ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਖਤ ਸ੍ਰੀ ਹਜੂਰ ਸਾਹਿਬ ਤੋਂ ਬਾਅਦ, ਤਖਤ ਸ੍ਰੀ ਪਟਨਾ ਸਾਹਿਬ ਤੋਂ ਬਾਅਦ, ਹਰਿਆਣਾ ਕਮੇਟੀ ਤੋਂ ਬਾਅਦ ਅੱਜ ਪੂਰਨ ਤੌਰ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਸਰਕਾਰ ਦਾ ਕਬਜ਼ਾ ਹੋ ਚੁੱਕਾ ਹੈ। ਅੱਜ ਇਹ ਸਰਕਾਰੀ ਕਮੇਟੀ ਬਣ ਚੁੱਕੀ ਹੈ, ਜਿਸ ਦਾ ਨਾਮ ਮੈਂ ਸਮਝਣਾ ਅੱਜ ਤੋਂ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਹੋਏਗਾ। ਅਸੀਂ ਹੁਣ ਤੱਕ ਕਹਿੰਦੇ ਸੀਗੇ ਜਿਹੜੀ ਸਰਕਾਰਾਂ ਨੇ ਉਹ ਬੈਕਡੋਰ ਤੋਂ ਸਾਡੇ ਤਖਤਾਂ ਦੇ ਉੱਤੇ, ਸਾਡੀ ਕਮੇਟੀਆਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਅੱਜ ਇਤਿਹਾਸ ਦੇ ਵਿੱਚ ਲਿਖਿਆ ਜਾਏਗਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਫਰੰਟ ਡੋਰ ਤੋਂ ਸਰਕਾਰਾਂ ਨੇ ਕਬਜ਼ਾ ਕੀਤਾ, ਭਾਰਤੀ ਜਨਤਾ ਪਾਰਟੀ ਨੇ ਕਬਜ਼ਾ ਕੀਤਾ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਵਿੱਚ ਜਿਹੜੇ ਚੋਰਾਂ ਦੀ, ਗੱਦਾਰਾਂ ਦੀ, ਮੱਸੇ ਰੰਗੜ ਦੇ ਜਿਹੜੇ ਖਾਨਦਾਨ ਤੋਂ ਨੇ, ਉਹਨਾਂ ਦੇ ਵਾਰਸਾਂ ਦੀ ਜਿਹੜੀ ਲਿਸਟ ਹੈ ਅੱਜ ਹੋਰ ਲੰਬੀ ਹੋ ਗਈ ਹੈ। ਅਸੀਂ ਅਕਸਰ ਵੇਖਦੇ ਹਾਂ ਕਿ ਜਿਹੜਾ ਖੱਚਰ ਹੁੰਦਾ, ਜਿਹੜਾ ਉਹਦਾ ਮਾਲਕ ਹੁੰਦਾ, ਉਹਦੇ ਉੱਤੇ ਕੂੜਾ ਜਾਂ ਮਲਬਾ ਲੱਦ ਦਿੰਦਾ, ਪਰ ਖੱਚਰ ਨੂੰ ਪਤਾ ਨਹੀਂ ਹੁੰਦਾ ਕਿ ਜਾਣਾ ਕਿਹੜੇ ਵਾਲੇ ਪਾਸੇ ਹੈ। ਉਹੀ ਹਾਲ ਬੈਲ ਦਾ ਹੁੰਦਾ। ਬੈਲ ਨੂੰ ਬੰਨ੍ਹ ਦਿੱਤਾ ਜਾਂਦਾ ਖੇਤ ਵਿੱਚ ਲਿਜਾਣ ਵਾਸਤੇ, ਪਰ ਬੈਲ ਨੂੰ ਪਤਾ ਨਹੀਂ ਹੁੰਦਾ ਕਿਹੜੇ ਖੇਤ ਵਿੱਚ ਜਾਣਾ। ਉਹੀ ਹਾਲ ਘੋੜੇ ਦਾ ਹੁੰਦਾ। ਘੋੜੇ ਨੂੰ ਟਾਂਗੇ ਨਾਲ ਤੇ ਬੰਨ੍ਹ ਦਿੱਤਾ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਜਾਣਾ ਕਿਹੜੇ ਕਿਹੜੇ ਪਾਸੇ ਹੈ। ਅਗਰ ਇਹ ਤਿੰਨੋਂ ਜਿਹੜਾ ਵੀ ਟੇਢਾ ਮੇਢਾ ਹੁੰਦੇ ਆ, ਤਾਂ ਜਿਹੜਾ ਉਹਨਾਂ ਦਾ ਮਾਲਕ ਹੈ ਉਹ ਉਹਨਾਂ ਦੇ ਚਾਬੁਕ ਮਾਰ ਕੇ ਇਹ ਕਹਿੰਦਾ, ਬਈ ਇੱਧਰ ਉੱਧਰ ਨਹੀਂ ਜਾਣਾ, ਜਿੱਥੇ ਮੈਂ ਕਹਿ ਰਿਹਾ ਸਿੱਧਾ ਉੱਥੇ ਜਾਣਾ। ਇਹੀ ਹਾਲ ਅੱਜ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਹੈ, ਜਿਹਨੂੰ ਅਸੀਂ ਕੱਲ ਤੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਝਦੇ ਸੀਗੇ, ਉਹਨਾਂ ਦੇ ਜਿਹੜੇ ਮੈਂਬਰ ਨੇ ਅਠੱਤੀ ਉਨਤਾਲੀ, ਮੈਨੂੰ ਨਹੀਂ ਪਤਾ, ਜਿਹੜੇ ਗੱਦਾਰ ਨੇ, ਉਹਨਾਂ ਹਾਲ ਵੀ ਇਹੀ ਹੈ। ਇਹਨਾਂ ਦਾ ਜਿਹੜਾ ਮਾਲਕ ਹੈ, ਉਹਨਾਂ ਨੇ ਇਹਨਾਂ ਨੂੰ ਹੋਟਲ ਤੋਂ ਸਿੱਧਾ ਰਕਾਬਗੰਜ ਸਾਹਿਬ ਵਾਸਤੇ ਆਉਣ ਵਾਸਤੇ ਕਿਹਾ। ਉਹ ਕਿਹਾ ਅਗਰ ਜਿਹੜਾ ਵੀ ਟੇਢਾ ਮੇਢਾ ਹੋਏ ਤੇ ਤੁਹਾਨੂੰ ਵੀ ਚਾਬੁਕ ਪੈਣਾ ਹੈ ਔਰ ਆਪਣੇ ਘਰ ਬਿਠਾ ਦੇਣਾ। ਇਸ ਕਰਕੇ ਹੋਟਲ ਤੋਂ ਸਿੱਧਾ ਰਕਾਬਗੰਜ ਸਾਹਿਬ ਜਾਣਾ, ਕੋਈ ਸੱਜੇ ਖੱਬੇ ਨਹੀਂ ਜਾਏਗਾ। ਅੱਜ ਇਹਨਾਂ ਗੱਦਾਰਾਂ ਨੇ, ਜਿਹੜੇ ਅਠੱਤੀ ਉਨਤਾਲੀ ਗੱਦਾਰ ਨੇ, ਅੱਜ ਇਹਨਾਂ ਨੇ ਖੁਸ਼ੀ-ਖੁਸ਼ੀ ਆਪਣਾ ਜ਼ਮੀਰ, ਆਪਣੀ ਕੌਮ, ਆਪਣਾ ਜਿਹੜਾ ਕੌਮ ਦੇ ਜਿਹੜੇ ਮੁੱਦੇ ਆ, ਭਾਵੇਂ ਉਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੈ, ਭਾਵੇਂ ਉਹ ਧਾਰਾ ਪੱਚੀ ਬੀ ਦਾ ਮੁੱਦਾ ਹੈ, ਭਾਵੇਂ ਉਹ ਹੋਰ ਜਿੰਨੇ ਵੀ ਕੌਮ ਦੇ ਅੱਜ ਮਸਲੇ ਹੈਗੇ ਆ, ਜਿਹੜੇ ਵੱਡੇ ਮਸਲੇ ਅੱਜ ਕੌਮ ਦੇ ਸਾਹਮਣੇ ਖੜੇ ਆ, ਪੰਜਾਬ ਦੀ ਗੱਲ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਪੰਜਾਬ ਦੇ ਮਸਲੇ ਹੱਲ ਕਰਨ ਦੀ ਗੱਲ ਹੈ, ਕਿਸਾਨੀ ਅੰਦੋਲਨ ਨੂੰ, ਕਿਸਾਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਵੇਚ ਕੇ ਅੱਜ ਸਿੱਧੇ ਤੌਰ ਤੇ ਅੱਜ ਇਹਨਾਂ ਲੋਕਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਬੀਜੇਪੀ ਆਰਐਸਐਸ ਦਾ ਕਬਜ਼ਾ ਕਰਾਇਆ। ਔਰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਬਣਾਇਆ। ਅੱਜ ਦਾ ਦਿਨ ਜਿਹੜਾ ਪੱਚੀ ਤਰੀਕ ਦਾ ਦਿਨ ਹੈ ਬੁੱਧਵਾਰ ਦਾ, ਇਹ ਇਤਿਹਾਸ ਦੇ ਵਿੱਚ, ਦਿੱਲੀ ਕਮੇਟੀ ਦੇ ਇਤਿਹਾਸ ਦੇ ਵਿੱਚ ਕਾਲੇ ਅਕਸ਼ਰਾਂ ਨਾਲ ਲਿਖਿਆ ਜਾਏਗਾ। ਮੈਂ ਸਮਝਦਾ ਕਿ ਅੱਜ ਦਾ ਦਿਨ ਇਤਿਹਾਸ ਬਣੇਗਾ ਕਿ ਆਉਣ ਵਾਲਾ ਸਮਾਂ ਆਏਗਾ, ਇਹ ਜਿਹੜਾ ਮਨਜਿੰਦਰ ਸਿੰਘ ਸਿਰਸਾ, ਹਰਮੀਤ ਸਿੰਘ ਕਾਲਕਾ ਹੈ, ਜਗਦੀਪ ਸਿੰਘ ਕਾਹਲੋਂ ਹੈ, ਜਿਹੜੇ ਬਾਕੀ ਸਾਰੇ ਗੱਦਾਰ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਦ ਸਾਡੀ ਨਵੀਂ ਪਨੀਰੀ ਅੱਗੇ ਆਏਗੀ, ਉਹ ਇਹ ਇਤਿਹਾਸ ਪੜ੍ਹ ਕੇ, ਇਹ ਕਾਲਾ ਇਤਿਹਾਸ ਪੜ੍ਹ ਕੇ ਤੁਹਾਡੇ ਲੋਕਾਂ ਨੂੰ ਜੁੱਤੀਆਂ ਮਾਰੇਗੀ। ਨਾਲ ਹੀ ਮੈਂ ਅਖੀਰ ਦੇ ਵਿੱਚ ਜਿਹੜੀ ਦਿੱਲੀ ਦੀ ਸਰਕਾਰ ਹੈ, ਰੇਖਾ ਗੁਪਤਾ ਦੀ ਸਰਕਾਰ ਹੈ, ਮੈਂ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਅੱਜ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਕੀਤਾ ਹੈ, ਜਿਹੜਾ ਤੁਸੀਂ ਅੱਜ ਦਿੱਲੀ ਕਮੇਟੀ ਨੂੰ ਭਾਰਤੀ ਜਨਤਾ ਪਾਰਟੀ ਕਮੇਟੀ ਮੈਨੇਜਮੈਂਟ ਕਮੇਟੀ ਬਣਾਇਆ ਹੈ, ਰੇਖਾ ਗੁਪਤਾ ਸਰਕਾਰ ਨੇ ਆਪਣੀ ਸਰਕਾਰ ਦੇ ਵਿੱਚ ਇਹ ਆਖਰੀ ਕਿੱਲ ਗੱਡਿਆ। ਇਹਦਾ ਜਿਹੜਾ ਜਵਾਬ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਤੁਹਾਨੂੰ ਜ਼ਰੂਰ ਦੇਗੀ। ਔਰ ਅੱਜ ਦਾ ਦਿਨ ਦਿੱਲੀ ਸਰਕਾਰ ਦੇ ਇਤਿਹਾਸ ਦੇ ਵਿੱਚ ਵੀ ਕਾਲੇ ਅਕਸ਼ਰ ਲਿਖਿਆ ਜਾਏਗਾ ਕਿ ਪੱਚੀ ਤਰੀਕ ਨੂੰ ਦੋ ਹਜ਼ਾਰ ਪੱਚੀ ਨੂੰ, ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜੀ ਰੇਖਾ ਗੁਪਤਾ ਦੀ ਸਰਕਾਰ ਸੀ, ਉਹਨਾਂ ਨੇ ਸਿੱਖਾਂ ਦੇ ਧਾਰਮਿਕ ਜਿਹੜਾ ਸਥਾਨ ਹੈ ਉਹਨਾਂ ਉੱਤੇ ਸਿੱਧਾ ਕਬਜ਼ਾ ਕੀਤਾ ਔਰ ਜਿਹੜੀ ਬੀਜੇਪੀ ਦੀ ਸੋਚ ਹੈ, ਆਰਐਸਐਸ ਦੀ ਸੋਚ ਹੈ, ਉਹਨੂੰ ਉੱਥੇ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ। ਰੇਖਾ ਗੁਪਤਾ ਸਰਕਾਰ ਵੀ ਇਹ ਗੱਲ ਧਿਆਨ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।